जड़ों पुलिस ने चौबीस घंटे में पूरी हाईटेक तरीके से ਨਾਲ ਫੜੇ ਚੋਰੀ ਤਾਂ ਚੋਰੀ ਦਾ ਸ਼ਿਕਾਰ ਹੋਇਆ ਪਰਿਵਾਰ ਹੋਇਆ ਭਾਵੁਕ। जदौन पुलिस ने एक पुरानी चोरी की घटना को अंजाम दिया। हाईटेक तरीके से अपने चौबीस घंटे से अधिक समय तक वह ट्रेस कर लिया है। वह चोरी से शिकार हो गया परिवार का उत्साह वह पुलिस अधिकारियों का धन उगाहने का प्रयास नहीं कर रहा है। हालांकि चोरी का शिकार हो परिवार ਦਾ ਮੁਖੀ भी कुछ दिन पहले ही पंजाब पुलिस ਵਿਚੋਂ एसआई ਦੇ वे राइटर हो सकते हैं। मामला पुलिस जिला गुरदासपुर के थाना दीनानगर के बरियार चौकी के ठीक ऊपर पीड़ अब्बल खैर दे रहा है। अट्ठाईस जून तक अब तक किसी भी दिन चोरी की घटना नहीं हुई है और चौबीस घंटे तक पुलिस ने किसी भी तरह की चोरी नहीं की है। ਨੂਰ ਚੋਰੀ ਕੀਤੇ ਸੋਨੇ ਦੇ ਗਹਿਣਿਆਂ ਔਰ ਹੋਰ सामान समेत गिफ्ट कर लिया, जो कि ये चोरी बोलने से फर्क पड़ गया ਵਿੱਚ ਸਨ जाला। ये सब जानकारी ਦਿੰਦਿਆਂ ਹੋਇਆਂ ਬਰਿਆਰ ਚੌਕੀ ਇੰਚਾਰਜ ਸਤਿਧਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਅਬੂ ਧਾਬੀ ਖੈਰ ਸੈਨਪੁਰ ਤੋਂ ਫੋਨ ਪਰ ਹਰਪਾਲ ਸਿੰਘ ਨਾਮ ਦੇ ਵਿਅਕਤੀ की कोई बात नहीं, घर पर उस दिन को मनाओ ਵਿੱਚ चोरी हो गई है। घर कैसे काम लाई, सारा परिवार बाहर आ गया होसी ਤਾਂ ਚੋਰੀ ਨੂਰ पीछे दिन दोपहरे चोरी की घटना के समय किसी अजनबी को सीटी बजाते समय सीटी बजाते हुए देखना चाहिए कि वह किस तरह से नल ले जा रहा है और किस तरह से घर में एक दीवार खड़ी है। ਸੋਨੇ ਦੇ ਗਹਿਣੇ ਔਰ ਕੀਮਤ ਕੇ ਸਾਮਾਨ ਨਾਲ ਇੱਕ ਮਹੀਨੇ ਪਗ ਨਸਲ ਦਾ ਕੁੱਤਾ ਵੀ ਚੋਰੀ ਕਰ ਲਿਆ। ਸਿੰਘਾਨਾ ਚੋਰਾਂ ਨੂੰ ਤਕਨੀਕੀ ਸੈੱਲ ਦੀ ਮਦਦ ਨਾਲ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਾਨਾ ਦੱਸਿਆ ਕਿ दोषारोपण के बाद पुत्र सुरीदर और सब पुत्र नरीदर की ओर हो रहे हैं। सानी ਦਾ कोई पक्का ठिकाना नहीं है और वह ਵੱਖ ਵੱਖ जगह ਦੇ ऊपर किराए व मकान ले लिया है। ये चौबीस जून है और जेल से बाहर आ रहा है और बाहर की हवाएं नई चोरी नहीं कर रही हैं। ਇਸ ਦਾ ਸਾਥੀ ਸਭੀ ਵੀ ਜਮਾਤ ਤੇ ਚੱਲ ਰਿਹਾ ਹੈ ਤੇ ਕਈ ਮਾਮਲੇ ਵਿੱਚ ਸ਼ਾਮਿਲ ਹੈ। ਯਹਾਂ ਦਾ ਰਿਮਾਂਡ ਲੈ ਕੇ ਯਹਾਂ ਦੇ ਹੋਰ ਸਾਥੀਆਂ और चोरियां बार बार खुलसे हो सके। उठते चोरी की वारदात का शिकार ਹੋਇਆ परिवार की समस्या को हल करने के लिए पुलिस द्वारा धन मुहैया नहीं कराया जा रहा है। सबका एसआई हरपाल सिंह ना की पुलिस ने तेज और निराश दिखा के उठान ਦਾ विदा नुकसान होना तो वो बच्चा लिया है।
ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਇਹ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਜਿਹੜੀ ਇਹਨਾਂ ਨੇ ਕੀਤੀ ਮਿਹਨਤ, ਐਦਾਂ ਕੋਈ ਵੀ ਨਹੀਂ ਕਰ ਸਕਦਾ। ਚੌਵੀ ਘੰਟਿਆਂ ਤੋਂ ਵੀ ਪਹਿਲੋਂ ਸਾਨੂੰ ਸਾਰਾ ਕੁਝ, ਸਾਰਾ ਸਮਾਨ, ਸਾਡਾ ਡੋਗੀ ਤੇ ਸਾਰਾ ਹੀ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ।
ਹਾਂ।
ਅਸੀਂ ਤੇ ਬਹੁਤ ਧੰਨਵਾਦੀ ਹਾਂ ਪ- ਪੰਜਾਬ ਪੁਲਿਸ ਦੇ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਦੀਨਾਨਗਰ, ਅਸੀਂ ਸਾਰਿਆਂ ਦੇ ਬੜੇ ਧੰਨਵਾਦੀ ਹਾਂ। ਸ਼ਲਾਘਾਯੋਗ ਮੈਂ ਤਾਂ ਇਮੋਸ਼ਨਲ ਹੋਇਆ ਕਿ ਮੈਨੂੰ ਅ, ਇੰਨਾ ਉਮੀਦ ਨਹੀਂ ਹੈਗਾ। ਮੈਂ ਇੱਕ ਐਸਆਈ ਰਿਟਾਇਰ ਹੋਇਆ ਤੇ ਅ, ਇੱਕ ਮਹਿਕਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆ, ਇਹਦਾ ਮਦਦ ਕਰੀ। ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ, ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਹਿਤਾ, ਪਹਿਲਾਂ ਉਹਨਾਂ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ, ਥੋੜਾ ਟਾਈਮ ਦਿਓ, ਪਰ ਇਹਨਾਂ ਨੇ ਚੌਵੀ ਘੰਟੇ ਤੋਂ ਵੀ ਪਹਿਲੋਂ ਪਹਿਲੋਂ ਇਹਨਾਂ ਨੇ ਜਿਹੜਾ ਸਾਡਾ ਕੰਮ ਸਮਾਨ ਇੱਕ ਗੋਲਡ ਹੀ ਥੋੜਾ ਤੇ ਕੋਈ ਹਾਰ ਗਹਿਣੇ ਮਤਲਬ ਜਿਹੜੇ ਹੁੰਦੇ ਆ ਤੇ ਇੱਕ ਡੋਗੀ ਸੀਗਾ, ਇੱਕ ਘੜੀ ਸੀ, ਇੱਕ ਮੋਬਾਈਲ ਸੀਗਾ ਤੇ ਕੁਛ ਹੋਰ ਕੱਪੜਾ ਕੁਪੜਾ, ਪੈਸਾ ਪੂਸਾ ਕੋਈ ਨਹੀਂ ਲਿਆ ਉਹਨਾਂ ਨੇ।
ਹਾਂ। ਹਾਂ। ਹਾਂ ਹਾਂ। ਹਾਂ।
ਜੇ ਕੁੱਤੇ ਸਾਨੂੰ ਸਾਨੂੰ ਮਿਲ ਗਿਆ, ਸਾਨੂੰ ਸਾਰਾ ਸਾਰਾ ਪਰਿਵਾਰ, ਸਾਰਾ ਪਿੰਡ, ਸਾਰੇ ਲਾਗੇ ਲਾਗੇ ਬੱਚੇ
ਹਾਂ।
ਉਹਨੂੰ ਵੇਖਣ ਆਏ ਰਾਤ।
ਤੁਸੀਂ ਇਮੋਸ਼ਨਲ ਹੋ ਗਏ ਹੋ।
ਦੋ ਵਜੇ ਤੱਕ।
ਹਾਂ ਹਾਂ।
ਦੋ ਵਜੇ ਤੱਕ ਵੇਖਣ ਆਏ ਉਹਨੂੰ ਰਾਤ, ਜਦੋਂ ਜਦੋਂ ਪਤਾ ਲੱਗਿਆ ਕਿ ਉਹ ਫੜੇ ਗਏ ਆ। ਅਸੀਂ ਬੜੇ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ, ਦੀਨਾ ਨਗਰ ਪੁਲਿਸ ਦੇ, ਤੇ ਇਹਨਾਂ ਨਾਲੋਂ ਵੱਧ ਐਡੀ ਛੇਤੀ ਮਤਲਬ ਕੰਮ ਨਹੀਂ ਕਿਸੇ ਨੇ ਕੀਤਾ।
ਹਾਂ।
ਤੇ ਅਸੀਂ ਕਹਿੰਦੇ ਹਾਂ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਾ ਦੀ ਸੇਵਾ ਦੇ ਵਿੱਚ ਆ ਤੇ ਵੱਧ ਤੋਂ ਵੱਧ ਆਪਣੇ ਦਿਲ ਲਾ ਕੇ ਕੰਮ ਕਰ ਰਹੀ ਆ। ਕੋਈ ਇੱਦਾਂ ਦੀ ਨਹੀਂ ਹੈਗਾ ਵੀ ਕਿਸੇ ਦੀ ਕੋਈ ਸਿਫਾਰਸ਼ ਮੰਨ ਲਓ ਕਿੱਦਾਂ ਵੀ ਆ, ਤੇ ਵਧੀਆ ਕੰਮ ਕੀਤਾ।
ਇਹ ਜੀ ਮਿਤੀ ਅਠਾਈ ਛੇ ਚੌਵੀ ਨੂੰ ਆਪਾਂ ਨੂੰ ਪਿੰਡ ਸੈਨਪੁਰ ਤੋਂ ਹਰਪਾਲ ਸਿੰਘ ਆ, ਉਹਨਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ ਇੱਕ ਵਜੇ ਕੋਈ ਨਾਮਾਲੂਮ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਅ, ਉਹਨਾਂ ਦਾ ਜਿਹੜਾ ਕੋਈ ਕੀਮਤੀ ਸਮਾਨ ਸੀ ਉਹ ਲੈ ਗਏ ਸੀ। ਤੇ ਜੋ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਇਆਮਾ ਹਰੀਸ਼ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਹੈ ਟੀਮ, ਉਹਨਾਂ ਦੀ ਮਦਦ ਲਈ ਗਈ ਤੇ ਇਹਨਾਂ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਉਹ ਟਰੇਸ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ, ਸੋਨਾ ਹੋਰ ਸਾਰੇ ਸਮਾਨ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸਨ of Surinder ਹੈ ਜਿਹੜਾ ਅਹ, ਜਿਸ ਤੇ ਥਾਣਾ ਦੀਨਾ ਨਗਰ ਵਿਖੇ ਪਹਿਲਾਂ ਵੀ ਮੁਕੱਦਮਾ ਦਰਜ ਹੈ। ਇਹ ਇਹਨਾਂ ਦੇ ਹਰਪਾਲ ਸਿੰਘ ਦੇ ਗੁਆਂਢ 'ਚ ਹੀ ਕਿਰਾਏ ਤੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ ਚੌਵੀ ਤਰੀਕ ਨੂੰ ਅੱਗੇ ਜ਼ਮਾਨਤ ਤੇ ਹੁਣੇ ਆਇਆ ਜੀ। ਇਸ ਨੂੰ ਅਹ, ਥਾਣਾ ਦੀਨਾ ਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ। ਇਹ ਚੌਵੀ ਤਰੀਕ ਨੂੰ ਜ਼ਮਾਨਤ ਤੇ ਬਾਹਰ ਆਇਆ ਤੇ ਅਠਾਈ ਤਰੀਕ ਨੂੰ ਇਹਨੇ ਆਣ ਕੇ ਤੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜੀ। ਦੂਸਰਾ ਇਹਦੇ ਨਾਲ ਅਹ, ਅਹ, ਬਾਸਰਪੁਰਾ ਬਟਾਲੇ ਦਾ ਇੱਕ ਹੈਗਾ ਜੀ ਸਾਬੀ ਸਨ of Narendra ਮਸੀਹ, ਉਹ ਵੀ ਕ੍ਰਿਮੀਨਲ ਐਕਟੀਵਿਟੀ 'ਚ ਸ਼ਾਮਲ ਆ, ਚਾਰ ਸਾਲ ਜੇਲ੍ਹ ਕੱਟ ਕੇ ਆਇਆ ਤੇ ਉਹ ਵੀ ਜ਼ਮਾਨਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ।
ਹਾਂ।
ਤੇ ਉਹ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ, ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੇ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਹਿਣ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਇਹ ਅਹ, ਕੁੱਤਾ ਵਾ ਤੇ ਉਹ ਉਹਨਾਂ ਦਾ ਅਹ, ਬਰਾਮਦ ਕਰਕੇ ਤੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਜੀ। ਇਹ ਜਿਹੜਾ ਸੰਨੀ ਆ ਤੇ ਇਹਦੇ ਨਾਲ ਜਿਹੜਾ ਸਾਬੀ ਆ, ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਏ 'ਚ ਦੋ ਮੋਟਰਸਾਈਕਲ ਚੋਰੀ ਕੀਤੇ ਸੀ। ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਜੇਲ੍ਹ ਗੁਰਦਾਸਪੁਰ ਭੇਜਿਆ ਗਿਆ ਸੀ, ਜੋ ਕਿ ਮਿਤੀ ਚੌਵੀ ਅਜੇ ਚੌਵੀ ਤਰੀਕ ਨੂੰ ਕਰੀਬ ਚਾਰ ਦਿਨ ਪਹਿਲਾਂ ਹੀ ਜ਼ਮਾਨਤ ਦੇ ਬਾਹਰ ਆਇਆ ਤੇ ਚਾਰ ਦਿਨ ਬਾਅਦ ਹੀ ਇਹਨੇ ਫਿਰ ਦੁਬਾਰਾ ਚੋਰੀ ਨੂੰ ਅੰਜਾਮ ਦੇ ਦਿੱਤਾ ਜੀ। ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ ਅਹ ਤੇ ਉਹਦੇ ਬਾਰੇ ਟਰੇਸ ਕੀਤਾ ਜਾਊ। ਦੇਖੋ ਜੀ, ਪੁਲਿਸ ਵੱਲੋਂ ਕੋਈ ਕਮੀ ਨਹੀਂ ਹੁੰਦੀ, ਅਹ ਹਰੇਕ ਪੁਲਿਸ ਅਫਸਰ ਆਪਣੀ ਅਹ ਮਤਲਬ ਕਿ ਮਿਹਨਤ ਕਰਦਾ ਹੈ। ਹਾਂ, ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਜੀ, ਇਹਦੇ ਵਿੱਚ ਸਾਨੂੰ ਫਲ ਮਿਲ ਗਿਆ। ਅਸੀਂ ਚੌਵੀ ਘੰਟੇ ਦੇ ਵਿੱਚ ਹੀ ਸਮਾਨ ਸਮੇਤ ਇਹਨੂੰ ਟਰੇਸ ਕਰ ਲਿਆ ਜੀ।